Agniveer Ajay Kumar ਦੇ ਮੁਆਵਜ਼ੇ ਨੂੰ ਲੈ ਕੇ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਦਾ ਵੱਡਾ ਬਿਆਨ, ਕਿਹਾ ਹਾਲੇ ਤੱਕ ਨਹੀਂ ਮਿਲੀ ਵੈਰੀਫਿਕੇਸ਼ਨ ਦੀ ਚਿੱਠੀ, ਡੀਸੀ ਦਫ਼ਤਰ ਤੋਂ ਵੀ ਨਹੀਂ ਮਿਲਿਆ ਕੋਈ ਲੈਟਰ। ਐਸਜੀਪੀਸੀ ਵੱਲੋਂ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ, ਪ੍ਰਧਾਨ ਧਾਮੀ ਬੋਲੇ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੀ ਜਨਤਾ ਨੇ ਚੁਣਿਆ, ਤੁਰੰਤ ਰਿਹਾ ਕਰੇ ਕੇਂਦਰ ਸਰਕਾਰ। sunil jakhar ਨੇ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਗੋਰਾ ਦਾ ਜਾਣਿਆ ਹਾਲ, ਬੋਲੇ ਸਰਕਾਰ ਦੀ ਨਲਾਇਕੀ ਦੇ ਕਾਰਨ ਵਾਪਰੀ ਘਟਨਾ, ਪੰਜਾਬ ਦੇ ਅਜਿਹੇ ਹਾਲਾਤ ਕਿ ਕੋਈ ਵੀ ਉੱਠ ਕੇ ਕਿਸੇ ਦਾ ਵੀ ਲਾ ਦਿੰਦਾ ਸੋਧਾ। ਲੁਧਿਆਣਾ 'ਚ ਸ਼ਿਵ ਸੈਨਾ ਆਗੂ ਤੇ ਹਮਲੇ ਦੇ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ, ਸੁਰੱਖਿਆ ਗਾਰਡ ਨੂੰ ਕੀਤਾ ਸਸਪੈਂਡ, ਗਨਮੈਨ ਦੀ ਮੌਜੂਦਗੀ ਦੇ ਵਿੱਚ ਹੀ ਹੋਇਆ ਸੀ ਹਮਲਾ। ਸੁਨੀਤਾ ਕੇਜਰੀਵਾਲ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਦੱਸਿਆ ਰਾਜਨੀਤਿਕ ਸਾਜ਼ਿਸ਼। ਮੰਗੂਟਾ ਰੈੱਡੀ ਨੇ ਬੇਟੀ ਦੀ ਰਿਹਾਈ ਦੇ ਲਈ ਆਪਣਾ ਬਿਆਨ ਬਦਲ ਦਿੱਤਾ। ਮੰਗੂਟਾ ਰੈੱਡੀ ਤੇ ਉਹਨਾਂ ਦੇ ਪਰਿਵਾਰ ਨੂੰ ਦਬਾਅ ਹੇਠ ਬਿਆਨ ਦਵਾਏ ਗਏ। ਦਿੱਲੀ ਕੋਰਟ ਨੇ ਮਨੀਸ਼ ਸਿਸੋਦੀਆ ਦੀ ਨਿਆਂਇਕ ਹਿਰਾਸਤ ਦੇ ਵਿੱਚ ਕੀਤਾ ਵਾਧਾ, ਪੰਦਰਾਂ ਜੁਲਾਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਸਿਸੋਦੀਆ। ਐਗਜ਼ਾਮਸ ਦੇ ਵਿੱਚ ਗੜਬੜੀ ਦੇ ਵਿਚਾਲੇ ਨੀਟ ਯੂਜੀ ਦੀ ਕਾਉਂਸਲਿੰਗ ਮੁਲਤਵੀ, ਜਲਦ ਨਵੀਂ ਤਰੀਕ ਦਾ ਹੋਵੇਗਾ ਐਲਾਨ, ਅੱਜ ਹੋਣੀ ਸੀ ਕਾਉਂਸਲਿੰਗ। ਸੰਸਦ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਬਾਬੇ ਨਾਨਕ ਦੀ ਤਸਵੀਰ ਦਿਖਾਉਣ ਦਾ ਐਸਜੀਪੀਸੀ ਨੇ ਲਿਆ ਸਖਤ ਨੋਟਿਸ, ਕਿਹਾ ਇਹ ਅਭੈ ਮੁਦਰਾ ਨਹੀਂ, ਇੱਕ ਇੱਕ ਓੰਕਾਰ ਦਾ ਇਹ ਸੰਦੇਸ਼, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਸਿਆਸੀ ਬਹਿਸ ਦਾ ਨਾ ਬਣਾਓ ਹਿੱਸਾ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਧਿਆ ਕੁਨਬਾ, ਜਲੰਧਰ ਵੈਸਟ ਤੋਂ ਆਜ਼ਾਦ ਉਮੀਦਵਾਰ ਅਜੇ ਵੀਰ ਵਾਲਮੀਕ ਆਪ ਦੇ ਵਿੱਚ ਹੋਏ ਸ਼ਾਮਿਲ, ਸੀਐਮ ਮਾਨ ਨੇ ਪਾਰਟੀ ਦੇ ਵਿੱਚ ਕੀਤਾ ਸਵਾਗਤ। ਹਾਥਰਸ ਕਾਂਡ ਦੇ ਚਾਰ ਦਿਨਾਂ ਦੇ ਬਾਅਦ ਸਾਹਮਣੇ ਆਇਆ ਬਾਬਾ ਸੂਰਜਪਾਲ ਉਰਫ ਸਾਕਾਰ ਹਰੀ, ਬੋਲਿਆ ਘਟਨਾ ਤੋਂ ਬਾਅਦ ਬਹੁਤ ਦੁਖੀ, ਪੂਰਾ ਭਰੋਸਾ ਹੈ ਅਰਾਜਕਤਾ ਫੈਲਾਉਣ ਵਾਲੇ ਬਖਸ਼ੇ ਨਹੀਂ ਜਾਣਗੇ। ਹੁਸ਼ਿਆਰਪੁਰ ਦੇ ਪਿੰਡ ਡਾਡਾ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪੰਜ ਸਾਲਾ ਬੱਚੀ ਦੀ ਮੌਤ, ਪਰਿਵਾਰ ਨੇ ਸਕੂਲ ਦੇ ਲਾਏ ਦੋਸ਼, ਬੱਚੀ ਦੇ ਲੜਿਆ ਡੂਮਣਾ, ਮੌਕੇ ਤੇ ਪਹੁੰਚੀ ਪੁਲਿਸ। ਖਰੜ ਦੇ ਵਿੱਚ ਬਿਜਲੀ ਦਾ ਟਰਾਂਸਫਾਰਮਰ ਠੀਕ ਕਰਨ ਵੇਲੇ ਵੱਡਾ ਹਾਦਸਾ, ਤੀਹ ਸਾਲਾ ਮੁਲਾਜ਼ਮ ਦੀ ਕਰੰਟ ਲੱਗਣ ਦੇ ਨਾਲ ਮੌਤ, ਜਨਰੇਟਰ ਚੱਲਣ ਦੇ ਨਾਲ ਬੈਕਅਪ ਦੇ ਵਿੱਚ ਆਇਆ ਕਰੰਟ। ਗੁਰਦਾਸਪੁਰ ਦੇ ਵਿੱਚ ਪੰਜ ਸੌ ਰੁਪਏ ਪਿੱਛੇ ਉੱਨੀ ਸਾਲ ਦੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ, ਸਿਰ ਤੇ ਪੱਥਰ ਮਾਰ ਕੇ ਉਤਾਰਿਆ ਮੌਤ ਦੇ ਘਾਟ, ਮਹਿਜ਼ ਪੰਜ ਸੌ ਰੁਪਏ ਦੇ ਲਈ ਦੋ ਧਿਰਾਂ ਦੇ ਵਿਚਾਲੇ ਹੋਈ ਸੀ ਝੜਪ। ਫਾਜ਼ਿਲਕਾ ਦੇ ਪਿੰਡ ਹਸਤ ਕਲਾਂ ਦੇ ਸਰਪੰਚ ਤੇ ਹਮਲਾ, ਹਮਲਾਵਰਾਂ ਨੇ ਸਰਪੰਚ ਦੀ ਬੁਰੀ ਤਰ੍ਹਾਂ ਕੀਤੀ ਕੁੱਟਮਾਰ, ਇੱਕ ਉਂਗਲੀ ਵੀ ਵੱਢੀ। ਹਮਲਾਵਰਾਂ ਨੇ ਬਾਈਕਾਂ ਤੇ ਵਾਪਸ ਜਾਂਦੇ ਹੋਏ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਵੀਡੀਓਜ਼। ਪੰਜ ਦੋ ਮ੍ਰਿਤਕ ਨਰੇਗਾ ਮਜ਼ਦੂਰ ਮਹਿਲਾਵਾਂ ਦਾ ਅਜੇ ਤੱਕ ਨਹੀਂ ਕੀਤਾ ਗਿਆ ਸੰਸਕਾਰ, ਪੀੜਤ ਪਰਿਵਾਰਾਂ ਦੇ ਲਈ ਦਸ ਦਸ ਲੱਖ ਰੁਪਏ ਅਤੇ ਸਰਕਾਰੀ ਨੌਕਰੀ ਦੀ ਮੰਗ। ਤਿੰਨ ਜੁਲਾਈ ਨੂੰ ਪਿੰਡ ਹਸਨਪੁਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ ਮਹਿਲਾਵਾਂ ਤੇ ਚੜ੍ਹਾ ਦਿੱਤਾ ਸੀ ਟਰੈਕਟਰ।
ਗੁਰਦਾਸਪੁਰ ਦੇ ਪਿੰਡ ਬਾਬੋਵਾਲ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਸਤਾਈ ਸਾਲਾ ਅਮੀਤ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਨੌਜਵਾਨ ਦੇ ਦੋਸਤਾਂ ਉੱਪਰ ਲਗਾਇਆ ਇਲਜ਼ਾਮ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਅਫੀਮ ਦੀ ਵੱਡੀ ਖੇਪ ਸਮੇਤ ਦੋ ਮੁਲਜ਼ਮ ਕਾਬੂ। ਪੁਲਿਸ ਨੇ ਐਨਡੀਪੀਐਸ ਦਾ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਸ਼ੁਰੂ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਲੋਕਾਂ ਨੇ ਗਊ ਤਸਕਰੀ ਵਾਲਾ ਟਰੱਕ ਕੀਤਾ ਕਾਬੂ। ਟਰੱਕ ਦੇ ਵਿੱਚ ਬਾਰਾਂ ਗਊਆਂ ਤੇ ਬਛੜੇ ਸੀ ਲੱਦੇ, ਜਿਨ੍ਹਾਂ ਨੂੰ ਗੁਜਰਾਤ ਲੈ ਕੇ ਜਾਇਆ ਜਾ ਰਿਹਾ ਸੀ। ਪੁਲਿਸ ਨੇ ਡਰਾਈਵਰ ਸਮੇਤ ਤਿੰਨ ਲੋਕਾਂ ਨੂੰ ਕੀਤਾ ਗ੍ਰਿਫਤਾਰ। ਸੁਲਤਾਨਪੁਰ ਲੋਧੀ ਦੀ ਦਾਣਾ ਮੰਡੀ ਦੇ ਵਿੱਚ ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਪ੍ਰਵਾਸੀ ਮਜ਼ਦੂਰ ਅਤੇ ਕਿਸਾਨ ਪਰਿਵਾਰ ਆਪਸ ਦੇ ਵਿੱਚ ਭਿੜੇ। ਮੱਕੀ ਦੀ ਫਸਲ ਸੁਕਾਉਣ ਨੂੰ ਲੈ ਕੇ ਹੋਈ ਦੇਰੀ ਤੋਂ ਭਖਿਆ ਵਿਵਾਦ। ਸਮਰਾਲਾ 'ਚ ਬੀਕੇਯੂ ਕਾਦੀਆਂ ਤੇ ਬੀਕੇਯੂ ਲੱਖੋਵਾਲ ਦੇ ਕਿਸਾਨ ਹੋਏ ਆਹਮੋ ਸਾਹਮਣੇ। ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਦੋਹਾਂ ਜਥੇਬੰਦੀਆਂ ਦੇ ਵਿੱਚ ਵਿਵਾਦ। ਬੀਕੇਯੂ ਲੱਖੋਵਾਲ ਨੇ ਮੌਕੇ ਤੇ ਪਹੁੰਚ ਕੇ ਰੁਕਵਾਇਆ ਕੰਮ। ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਵੱਡਾ ਹਾਦਸਾ। ਮਕਾਨ ਦਾ ਛੱਜਾ ਡਿੱਗਣ ਦੇ ਕਾਰਨ ਇੱਕ ਹੀ ਪਰਿਵਾਰ ਦੇ ਤਿੰਨ ਬੱਚਿਆਂ ਦੀ ਮੌਤ। ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ ਪਰਿਵਾਰ। ਕਰਨਾਲ ਦੇ ਵਿੱਚ ਹਰਿਆਣਾ ਪੁਲਿਸ ਦੇ ਏਐਸਆਈ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਯੂਪੀ ਦੇ ਅਲੀਗੜ੍ਹ ਤੋਂ ਕੀਤਾ ਕਾਬੂ। ਭੱਜਣ ਦੀ ਕੋਸ਼ਿਸ਼ ਕਰ ਰਹੇ ਇੱਕ ਮੁਲਜ਼ਮ ਨੂੰ ਪੈਰ ਦੇ ਵਿੱਚ ਗੋਲੀ ਮਾਰ ਕੇ ਕੀਤਾ ਕਾਬੂ। ਮਹਾਰਾਸ਼ਟਰ ਦੇ ਸੋਲਾਪੁਰ ਦੇ ਵਿੱਚ ਚੱਲਦੀ ਬਾਈਕ ਤੋਂ ਰੀਲ ਬਣਾਉਣੀ ਪਈ ਮਹਿੰਗੀ। ਨੈਸ਼ਨਲ ਹਾਈਵੇ ਤੇ ਵਾਪਰਿਆ ਹਾਦਸਾ, ਇੱਕ ਸ਼ਖਸ ਦੀ ਮੌਤ, ਦੂਜਾ ਗੰਭੀਰ ਜ਼ਖਮੀ। ਚੱਲਦੀ ਬਾਈਕ ਤੇ ਬਣਾ ਰਹੇ ਸਨ ਵੀਡੀਓ। ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਦੋ ਸਾਲ ਦਾ ਬੱਚਾ ਦੂਜੀ ਮੰਜ਼ਿਲ ਤੋਂ ਡਿੱਗਿਆ ਹੇਠਾਂ। ਖੇਡਦੇ ਸਮੇਂ ਸੰਤੁਲਨ ਵਿਗੜਨ ਦੇ ਕਰਕੇ ਵਾਪਰਿਆ ਹਾਦਸਾ, ਬੱਚੇ ਨੂੰ ਲੱਗੀਆਂ ਗੰਭੀਰ ਸੱਟਾਂ। ਘਟਨਾ ਦੀ ਸੀਸੀਟੀਵੀ ਆਈ ਸਾਹਮਣੇ। ਯਮੁਨਾ ਨਗਰ ਦੇ ਵਿੱਚ ਰਿਟਾਇਰ ਪ੍ਰੋਫੈਸਰ ਤੋਂ ਸਤਾਸੀ ਲੱਖ ਰੁਪਏ ਦੀ ਠੱਗੀ ਮਾਰਨ ਵਾਲਾ ਇੱਕ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ ਜੈਪੁਰ ਤੋਂ ਕੀਤਾ ਕਾਬੂ। ਗੈਂਗ ਦੇ ਹੋਰ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਮੁਲਜ਼ਮਾਂ ਨੇ ਪੀੜਤ ਨੂੰ ਮਨੀ ਲਾਂਡਰਿੰਗ ਦੇ ਕੇਸ ਦਾ ਡਰ ਦਿਖਾ ਕੇ ਕੀਤੀ ਠੱਗੀ। ਹਿਮਾਚਲ ਦੇ ਮੰਡੀ ਦੇ ਵਿੱਚ ਛੇ ਮੀਲ ਨੇੜੇ ਲੈਂਡਸਲਾਈਡ, ਹਾਈਵੇ ਹੋਇਆ ਬੰਦ। ਕਰੇਨਾਂ ਦੀ ਮਦਦ ਦੇ ਨਾਲ ਤੁਰੰਤ ਹਟਾਏ ਗਏ ਪੱਥਰ। ਮੰਡੀ ਦੇ ਵਿੱਚ ਨੌ ਮੀਲ ਦੇ ਨੇੜੇ ਤਲਾਬ ਬਣਿਆ ਨੈਸ਼ਨਲ ਹਾਈਵੇ। ਵਾਹਨ ਚਾਲਕਾਂ ਨੂੰ ਹੋ ਰਹੀ ਹੈ ਪਰੇਸ਼ਾਨੀ, ਪੈਦਲ ਚੱਲਣ ਦੇ ਲਈ ਵੀ ਨਹੀਂ ਬਚਿਆ ਰਾਹ। ਮੁਕਤਸਰ ਦੇ ਕੋਟਰੀ ਰੋਡ ਦੇ ਨੇੜੇ ਰਜਵਾਹੇ ਦੇ ਵਿੱਚ ਪਿਆ ਪਾੜ। ਬਾਈਪਾਸ ਦੇ ਨਾਲ ਲੱਗਦੀ ਬਸਤੀ ਦੇ ਵੱਲੋਂ ਤੇਜ਼ੀ ਦੇ ਨਾਲ ਵਧ ਰਿਹਾ ਪਾਣੀ। ਬੰਨੀ ਮਾਰਨ ਦੀ ਬੰਨ ਮਾਰਨ ਦੀ ਕੋਸ਼ਿਸ਼ ਕਰ ਰਹੇ ਸਥਾਨਕ ਲੋਕ। ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਭਾਰੀ ਮੀਂਹ ਨੇ ਮਚਾਈ ਤਬਾਹੀ। ਕਈ ਦਰਖਤ ਜੜ੍ਹਾਂ ਤੋਂ ਉਖੜੇ। ਇੱਕ ਟਰੱਕ ਸੜਕ ਕਿਨਾਰੇ ਪਲਟਿਆ। ਕਈ ਦੁਕਾਨਾਂ ਦੀਆਂ ਛੱਤਾਂ ਵੀ ਉੱਡੀਆਂ। ਫਰੀਦਕੋਟ ਦੇ ਵਿੱਚ ਮਾਨਸੂਨ ਦੇ ਪਹਿਲੇ ਮੀਂਹ ਦੇ ਨਾਲ ਹੀ ਡੁੱਬਿਆ ਪੂਰਾ ਸ਼ਹਿਰ। ਸੜਕਾਂ ਤੇ ਖੜਿਆ ਗੋਡੇ-ਗੋਡੇ ਪਾਣੀ। ਬਾਜ਼ਾਰਾਂ ਦੇ ਵਿੱਚ ਪਾਣੀ ਭਰਨ ਦੇ ਕਾਰਨ ਹੋਏ ਬੰਦ। ਪਠਾਨਕੋਟ ਦੇ ਵਿੱਚ ਵੀ ਕਈ ਘਰਾਂ ਦੇ ਵਿੱਚ ਭਰਿਆ ਪਾਣੀ। ਫੁੱਟ-ਫੁੱਟ ਪਾਣੀ ਭਰਨ ਦੇ ਨਾਲ ਘਰਾਂ ਦੇ ਵਿੱਚ ਸਮਾਨ ਦਾ ਹੋਇਆ ਨੁਕਸਾਨ। ਪ੍ਰਸ਼ਾਸਨ ਤੋਂ ਪਾਣੀ ਦੀ ਨਿਕਾਸੀ ਦੀ ਲਗਾਈ ਗੁਹਾਰ। ਭਾਰੀ ਮੀਂਹ ਦੇ ਨਾਲ ਜਲੰਧਰ ਸ਼ਹਿਰ ਜਲ ਥਲ। ਲੋਕਾਂ ਦੇ ਘਰਾਂ ਦੇ ਅੰਦਰ ਵੀ ਵੜਿਆ ਪਾਣੀ। ਦਮੋਰੀਆ ਪੁਲ ਪਾਣੀ ਦੇ ਵਿੱਚ ਡੁੱਬਿਆ।
ਰਾਜਪੁਰਾ ਦੇ ਵਿੱਚ ਲਗਾਤਾਰ ਬਾਰਿਸ਼ ਪੈਣ ਦੇ ਨਾਲ ਸੜਕਾਂ ਤੇ ਖੜਿਆ ਪਾਣੀ, ਲੋਕਾਂ ਨੂੰ ਕਰਨਾ ਪੈ ਰਿਹਾ ਮੁਸ਼ਕਲਾਂ ਦਾ ਸਾਹਮਣਾ, ਲੰਬੇ ਟ੍ਰੈਫਿਕ ਜਾਮ ਤੋਂ ਲੋਕ ਪਰੇਸ਼ਾਨ। ਖੰਨਾ 'ਚ ਸਰਕਾਰੀ ਦਫ਼ਤਰਾਂ ਦੇ ਵਿੱਚ ਸਟਾਫ ਦੀ ਘਾਟ ਦੇ ਕਾਰਨ ਲੋਕ ਹੋ ਰਹੇ ਨੇ ਪਰੇਸ਼ਾਨ। ਲੋਕਾਂ ਦਾ ਇਲਜ਼ਾਮ, ਨਗਰ ਕੌਂਸਲ ਦੇ ਵਿੱਚ ਈਓ ਦੀ ਪੱਕੀ ਨਿਯੁਕਤੀ ਨਾ ਹੋਣ ਦੇ ਕਰਕੇ ਸ਼ਹਿਰ ਦਾ ਵਿਕਾਸ ਤੇ ਲੋਕਾਂ ਦੇ ਕੰਮ ਬੁਰੀ ਤਰ੍ਹਾਂ ਹੋ ਰਹੇ ਨੇ ਪ੍ਰਭਾਵਿਤ। ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਭਰਾ ਨੇ ਲੋਕਾਂ ਨੂੰ ਕੀਤੀ ਅਪੀਲ, ਪਰਿਵਾਰ ਦੀ ਆਰਥਿਕ ਮਦਦ ਕਰਨ ਦੀ ਬਜਾਏ ਕਿਸਾਨੀ ਸੰਘਰਸ਼ ਦੇ ਵਿੱਚ ਪਾਇਆ ਜਾਵੇ ਹਿੱਸਾ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਹੜ੍ਹਾਂ ਦੀ ਸਥਿਤੀ ਦੇ ਨਾਲ ਨਿਪਟਣ ਦੇ ਲਈ ਨਹਿਰੀ ਤੇ ਜਲ ਸਰੋਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਕੀਤੀ ਮੀਟਿੰਗ। ਪਿੰਡਾਂ ਦੇ ਕਲਸਟਰ ਬਣਾ ਕੇ ਬੀਡੀਓਪੀਓ ਨੂੰ ਲਗਾਇਆ ਇੰਚਾਰਜ, ਪਹਿਲਾਂ ਤੋਂ ਹੀ ਨਿਪਟਣ ਦੇ ਲਈ ਹਰ ਤਰ੍ਹਾਂ ਦੀ ਕੀਤੀ ਜਾ ਰਹੀ ਹੈ ਤਿਆਰੀ। ਮੰਡੀ ਗੋਬਿੰਦਗੜ੍ਹ ਦੇ ਵਿੱਚ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੀਫ ਬਠਿੰਡਾ ਜ਼ੋਨ ਨੇ ਉਦਯੋਗਪਤੀਆਂ ਦੇ ਨਾਲ ਕੀਤੀ ਮੀਟਿੰਗ। ਪ੍ਰਦੂਸ਼ਣ ਕੰਟਰੋਲ ਕਰਨ ਦੇ ਲਈ ਜਾਰੀ ਹਦਾਇਤਾਂ ਨੂੰ ਇੰਡਸਟਰੀ ਦੇ ਨਾਲ ਮਿਲ ਕੇ ਲਾਗੂ ਕਰਨ ਸੰਬੰਧੀ ਕੀਤੀ ਗੱਲਬਾਤ। ਫਰੀਦਕੋਟ ਦੇ ਜੀਜੀਐਸ ਮੈਡੀਕਲ ਹਸਪਤਾਲ ਦੇ ਵਿੱਚ ਮੁੜ ਬਣੀ ਪੁਲਿਸ ਚੌਂਕੀ, ਚੋਰੀ ਦੀਆਂ ਵਾਪਰ ਰਹੀਆਂ ਵਾਰਦਾਤਾਂ ਤੋਂ ਮਿਲੇਗੀ ਲੋਕਾਂ ਨੂੰ ਨਿਜਾਤ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਪੁਲਿਸ ਚੌਂਕੀ ਦਾ ਕੀਤਾ ਉਦਘਾਟਨ। ਬ੍ਰਿਟੇਨ ਦੀਆਂ ਚੋਣਾਂ ਦੇ ਵਿੱਚ ਬਾਰਾਂ ਪੰਜਾਬੀਆਂ ਨੇ ਦਰਜ ਕੀਤੀ ਜਿੱਤ। ਤਰਨਜੀਤ ਸਿੰਘ ਢੇਸੀ ਤੇ ਪ੍ਰੀਤ ਕੌਰ ਗਿੱਲ ਲਗਾਤਾਰ ਤੀਜੀ ਵਾਰ ਬਣੇ ਐਮਪੀ। ਇਸ ਵਾਰ ਯੂਕੇ ਦੀ ਸੰਸਦ ਦੇ ਵਿੱਚ ਪਹੁੰਚੇ ਨੇ ਅਠਾਈ ਭਾਰਤੀ। ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਚੁਣੇ ਗਏ ਸਾਰੇ ਸਿੱਖ ਸੰਸਦ ਮੈਂਬਰਾਂ ਨੂੰ ਦਿੱਤੀ ਵਧਾਈ, ਕਿਹਾ ਇਹ ਦੁਨੀਆ ਭਰ ਦੇ ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ, ਅਸੀਂ ਪੰਜਾਬ ਅਤੇ ਵਿਸ਼ਵ ਭਰ ਦੇ ਵਿੱਚ ਆਪਣੇ ਭਾਈਚਾਰੇ ਦੀ ਬਿਹਤਰੀ ਲਈ ਮਿਲ ਕੇ ਕਰਾਂਗੇ ਕੰਮ। ਦੋ ਹਜ਼ਾਰ ਉੱਨੀ ਤੋਂ ਕੈਨੇਡਾ ਰਹਿ ਰਹੇ ਪਟਿਆਲਾ ਦੇ ਨੌਜਵਾਨ ਨੇ ਕੈਨੇਡਾ ਦੇ ਵਿੱਚ ਵਧਾਇਆ ਮਾਣ। ਹਰਿੰਦਰ ਸਿੰਘ ਟੋਰਾਂਟੋ ਪੁਲਿਸ ਦੇ ਵਿੱਚ ਹੋਏ ਭਰਤੀ, ਪਾਰਕਿੰਗ ਤੇ ਇਨਫੋਰਸਮੈਂਟ ਅਫਸਰ ਦੇ ਅਹੁਦੇ ਤੇ ਤਾਇਨਾਤੀ।
इस न्यूज हेडलाइंस के प्रायोजक।
ਕਰੋ ਆਪਣੇ ਮਾਂ-ਬਾਪ ਬਣਨ ਦੇ ਸੁਪਨੇ ਨੂੰ ਸਾਕਾਰ ਆਸ਼ਾ ਕਿਰਨ ਆਈਵੀਐਫ ਦੇ ਨਾਲ।